ਕਦੇ ਬਾਵਾ ਤੋੜ ਦਿੰਦਾ ਸੀ ਕਦੇ ਕੁਛ ਅਸੀਂ ਚਾਹਣਾ ਬੇਨ ਨੂੰ ਸਜਾਉਣੀ ਚਾਹੀਦੀ ਪਾਂਸੀ ਸੱਜ ਵਾਦ ਸਜਾ ਪਾਂਸੀ ਦੀ ਹੋ ਵੇਨ ਤੇ ਦਾਦੇ ਨੇ ਵੀ ਇਹ ਗੱਲ ਕਹੀ ਤੁਹਾਨੂੰ ਵੜਦੇ ਮਾਂ ਸਾਡੀ ਉਹਨੇ ਨਹੀਂ ਕਿਹਾ ਪੁੱਤ ਨੂੰ ਸਮਝਾਇਆ ਨਹੀਂਗਾ ਵੀ ਤੂੰ ਉਹਨੂੰ ਬਿਨਾ ਕੁਛ ਕਹਿ ਜਾ ਕਿਨੇ ਵੀ ਉਹਨੇ ਵੀ ਇਹ ਗੱਲ ਕਹੀ ਪਿਓ ਪੁੱਤਰਾ ਕਿ ਵੜ ਜਾ ਦੀ ਬੁੜੀ ਨੂੰ ਕੀ ਨਾਮ ਹੈ ਤੁਹਾਡਾ ਮਹਿੰਦਰ ਸਿੰਘ ਮਹਿੰਦਰ ਜੀ ਕਿੱਥੋਂ ਦੇ ਰਹਿਣਾ ਨੇ ਉਹ ਪਿੰਡ ਹੌਜਾ ਸਾਡੇ ਜਾਨ ਕਾਨੂਲਾ ਸਿੰਘ ਕੀ ਗੱਲ ਕੀ ਹੋਈ ਹੈ ਗੱਲ ਜੀ ਫੈਮਿਲੀ ਕਰੇ ਲੂਆਂ ਵਾਲੇ ਸੀਗਾ ਜੀ ਤੇ ਪੀ ਕੇ ਰੋਜ਼ ਪੀ ਕੇ ਪਿਆਰੇ ਨੂੰ ਹੁੰਦਾ ਸੀ ਦਿਨ ਰਾਤ ਪੀ ਕੇ ਕੁੱਟਮਾਰ ਕਰਦਾ ਹੁੰਦਾ ਸੀ ਮਾਂ ਸਾਡੀ ਨਾਲ ਬਹੁਤ ਬੁਰੇ ਹਲਾਤ ਕਰਦਾ ਹੁੰਦਾ ਸੀਗਾ ਤੇ ਤੇ ਫਿਰ ਵਿੱਚ ਸਾਡਾ ਦਾਦਾ ਵੀ ਪਹਿਲਾਂ ਵਿੱਚੋ ਟਿਕ ਗਿਆ ਸੀਗਾ ਜੋ ਸਾਡਾ ਫਿਰ ਦਾਦੇ ਨੇ ਸਾਡੇ ਨੇ ਵੱਲ ਚੱਕ ਦਿੱਤੀ ਦਾਦੇ ਸਾਡੇ ਨੇ ਬਹੁਤ ਬੁਰਾ ਹਲ ਕੀਤਾ ਕਿਰਪਾਨਾ ਚੱਕ ਕੇ ਮਾਂ ਸਾਡੇ ਨੂੰ ਵੜਨਾ ਚਾਹਦਾ ਸੀ ਦਾਦਾ ਵੀ ਸਾਡਾ ਉਹਦੀ ਵੀ ਵੀਡੀਓ ਅੱਜ ਮੇਰੇ ਕੋਲ ਸਬੂਤ ਹੈਗੇ ਨੇ ਮੌਕੇ ਤੇ ਤੇ ਦਾਦੇ ਮੇਰੇ ਨੇ ਵੀ ਕੋਈ ਕਸਰ ਨਹੀਂ ਛੱਡੀ ਪਰ ਦਾਦੇ ਨੂੰ ਰਾਤੀ ਉਹਨੇ ਫੋਨ ਲਾਇਆ ਪਿਓ ਮੇਰੇ ਨੇ ਦਾਦੇ ਨੇ ਵੀ ਇਹ ਗੱਲ ਕਹੀਏ ਤੁਹਾਨੂੰ ਵੜਦੇ ਮਾਂ ਸਾਡੀ ਦਾ ਉਹ ਨੇ ਨਹੀਂ ਕਿਹਾ ਪੁੱਤਰ ਨੂੰ ਸਮਝਾਇਆ ਨਹੀਂਗਾ ਵੀ ਤੂੰ ਉਹਨੂੰ ਬਿਨਾ ਕੁਝ ਕਹਿ ਜਾ ਕਿਵੇਂ ਵੀ ਉਹਨੇ ਵੀ ਇਹ ਗੱਲ ਕਹੀਏ ਪਿਓ ਪੁੱਤਰਾ ਵੀ ਵੜਦੇ ਆ ਦੀ ਬੁੜੀ ਨੂੰ ਵੀ ਇੱਕ ਮਾੜੀ ਚੰਗੀ ਦੇਖਣਾ ਤੋਂ ਕਿਧਰੇ ਤਾਂ ਮਾਂ ਸਾਡੀ ਨੂੰ ਸਾਡਾ ਸਾਰਾ ਪਿੰਡ ਸਾਡੀ ਸਾਰੇ ਢਾਣੀ ਗਵਾ ਹੈ ਕਿ ਮਾਂ ਸਾਡੀ ਦਾ ਕੋਈ ਸਬੂਤ ਦੇ ਦੇ ਵੀ ਸਾਡੀ ਮਾਂ ਗਲਤ ਹੈ ਤੇ ਅਸੀਂ ਦੇਨੇਦਾਰ ਨਹੀਂ ਹੁਣ ਹੋਇਆ ਕੀ ਸੀਗਾ ਹੋਇਆ ਇਹੀ ਸੀਗਾ ਵੀ ਉਹ ਆਪਣੀ ੜੀ ਪਟਦੀ ਵੀ ਸੀ ਤੜਕੇ ਤੜਕੇ ਸਾਰੇ ਪਹਿਨ ਕਰ ਚੁੰਨਾ ਲੈਣ ਚਲੇਗੇ ਉਹ ਆਪਣੀ ੜੀ ਪਟਣ ਗਈ ਸੀ ਤੜਕੇ ਪਣੀਰੀ ਪਟਦੀ ਵੀ ਸੀ ਉੱਥੇ ਮਗਰ ਗਿਆ ਚਲਾ ਕੁਆੜੀ ਲੈ ਕੇ ਉੱਥੇ ਕੁਆੜੀ ਨਾਲ ਜਾ ਕੇ ਉੱਥੇ ਇੱਕ ਸਿਰ ਚ ਮਾਰੀ ਤੇ ਦੋ ਇੱਥੇ ਕੰਨੀ ਤੇ ਮਾਰੀਆਂ ਤੇ ਕੰਨੀ ਲਾਤੀ। ਵਜ੍ਹਾ ਕੀ ਸੀਗੀ? ਇੱਕਦਮ ਤੋਂ ਜਿਹੜਾ ਵਜ੍ਹਾ ਕੁਛ ਵੀ ਨਹੀਂ ਬਸ ਫੈਮਿਲੀ ਬਸ ਮਾੜਾ ਮੋਟਾ ਰੋਲਾ ਚੱਲਦਾ ਸੀਗਾ। ਕੱਲ ਦਿਨੇ ਸਾਰੀ ਦਿਹਾੜੀ ਪੀ ਕੇ ਸੁੱਤਾ ਰਿਹਾ ਸੀ ਤੇ ਦਾਰੂ ਤੋਂ ਰੋਕਦੇ ਸੀਗੇ ਦਾਰੂ ਛੱਡਦਾ ਨਹੀਂ ਸੀਗਾ। ਤੇ ਬਾਹਰ ਅੰਦਰ ਬੁੜੀਆਂ ਵਾਲੀ ਗਲਤ ਖਾਣੇ ਜਾਂਦਾ ਸੀਗਾ। ਬਾਹਰ ਅੰਦਰ ਬੁੜੀਆਂ ਅੰਦਰ ਬਹੁਤ ਗੰਦ ਪਾਇਆ ਉਹਨੇ ਸਾਰੇ ਤੇ ਸਾਰੇ ਪਿੰਡ ਨੂੰ ਸਾਡੇ ਜਿੱਤ ਮਰਜ਼ੀ ਬੋਲ ਸਕਦੇ ਆਂ ਦਾਰੂ ਪੀਂਦ ਰੋਕਣ ਤੇ ਵੀ ਬਾਤ ਸੀਗਾ ਹਾਂ ਰੋਕਣ ਤੇ ਵੀ ਬਾਤ ਸੀਗਾ ਇਹ ਕਲੇਸ਼ ਚੱਲਦਾ ਸੀ ਇਹ ਕਲੇਸ਼ ਚੱਲਦਾ ਸੀ ਦਾਰੂ ਪੀਂਦ ਰੋਕਦੇ ਸੀ ਅਸੀਂ ਉਹ ਬਰੁਕਤਾ ਨਹੀਂ ਸੀ ਤੇ ਦਾਰੂ ਪੀ ਕੇ ਕੁੱਟ ਮਾਰੀ ਰੋਜ਼ ਕਰਦਾ ਸੀ ਤੇ ਸਭ ਨੇ ਪਿਓ ਨੇ ਨਹੀਂ ਕਦੇ ਸਮਝਾਇਆ ਵੀ ਪੁੱਤਰਾ ਤੂੰ ਇਹ ਕੰਮ ਨਾ ਕਰੂੰਦਾ ਪਿਓ ਅੱਲਾ ਸ਼ਰ ਦਿੰਦਾ ਸੀ ਵੀ ਤੈਨੂੰ ਵਾੜ ਦੇ ਉਹਨੂੰ ਵਾੜ ਦੇ ਕੀ ਚਾਹੁੰਦੇ ਤੁਸੀਂ ਅਸੀਂ ਮੰਗੇ ਚਾਹਨੇ ਸਾਨੂੰ ਨਿਆਂ ਮਿਲਣਾ ਚਾਹੀਦਾ ਵਾਦ ਤੋਂ ਸਜ਼ਾ ਮਿਲਣੀ ਚਾਹੀਦੀ ਸਜ਼ਾ ਇਹਨਾਂ ਨੂੰ ਫਾਂਸੀ ਦੀ ਦੇਣੀ ਚਾਹੀਦੀ ਦੋਵਾਂ ਪਿਓ ਪੁੱਤਰਾਂ ਨੂੰ ਦਾਦੇ ਮੇਰੇ ਨੂੰ ਤੇ ਇਹ ਤਾਂ ਸਾਡੀ ਹੋਰ ਕੋਈ ਸਾਡੀ ਮੰਗ ਨਹੀਂ ਬਸ ਸਾਸੀ ਸਜਾਉਣੀ ਚਾਹੀਦੀ ਕਿਉਂਕਿ ਜੇ ਅੱਜ ਉਹਨਾਂ ਨੇ ਛੱਡਨੇ ਆ ਤੇ ਕੱਲ ਬਾਕੀ ਸਾਡੀ ਫੈਮਲੀ ਨੂੰ ਖਤਰਾ ਹੈ ਸਾਡੀ ਫੈਮਲੀ ਨੂੰ ਮਾਰ ਸਕਦਾ ਅੱਗੇ ਨੋ ਅੱਗੇ ਬੜਾ ਕੁਝ ਨਹੀਂ ਸਾਡੇ ਘਰ ਚ ਕੀਤਾ ਨੋ ਕੁੱਟਾ ਮਾਰਾ ਅੱਗੇ ਬਹੁਤ ਅੱਗੇ ਬਹੁਤ ਉਹਨਾਂ ਗੁੱਟਾ ਸੀ ਕਦੇ ਰੋਸ ਤੇ ਨਹੀਂ ਗਈ ਸੀ ਹਾਂ ਬਹੁਤ ਮਾਰੇ ਹਲਤ ਕਰਦਾ ਸੀ ਫੇਰ ਵੀ ਉਹਨੇ ਘਰ ਮੰਲੀ ਰੱਖਿਆ ਕਦੇ ਬਾਹਾਂ ਤੋੜ ਦਿੰਦਾ ਸੀ ਕਦੇ ਕੁਝ ਹਾਂ ਬੜਾ ਕੋਸ਼ਿਸ਼ ਕਰਦਾ ਸੀ ਲੱਗਦੇ ਸੀ ਮੇਰੇ ਪੂਵਾ ਸਾਡੀ ਕੀ ਚਾਹੁੰਦੇ ਹੋਣਾ ਕੀ ਚਾਹੀਦੀ ਅਸੀਂ ਚਾਹੁੰਨਾ ਵੀ ਉਹਨੂੰ ਸਜ਼ਾ ਹੋਣੀ ਚਾਹੀਦੀ ਹੈ ਫਾਂਸੀ ਸਜ਼ਾ ਵੱਧ ਵੱਧ ਸਜ਼ਾ ਫਾਂਸੀ ਦੀ ਹੋਵੇ ਉਹਨੂੰ ਕੀ ਕਰਾਂਗੇ ਤੁਹਾਡਾ ਸਿਮਰ ਰਹੇ ਤੁਸੀਂ ਕਿੱਥੋਂ ਦੇ ਰਹੇ ਨਾਲ ਅਸੀਂ ਜੋਕੜੀ ਪੁਰਾਣੇ ਸਰਦਾਰ ਜੀ ਦਾ ਅੱਜ ਮੰਗਣਾ ਆਇਆ ਮੰਗਣਾ ਕੀ ਪੁਰਾਣਾ ਥਾਣਾ ਅਰਨੀ ਵਾਲੇ ਦੇ ਵਿੱਚ ਪਿੰਡ ਪੈਂਦਾ ਹੌਜ ਖਾਸ ਉੱਥੇ ਸੁਖਦੇਵ ਸਿੰਘ ਨਾਂ ਦਾ ਵਿਅਕਤੀ ਰਹਿੰਦਾ ਸੀ ਉਹਨੇ ਖਰਾਬ ਪੀਤੀ ਸੀਗੀ ਸਵੇਰ 6:30 ਆਪਣੇ ਘਰ ਵਾਲੀ ਨੂੰ ਕਹਹਾੜੀ ਮਾਰ ਕੇ ਉਹਦਾ ਕਤਲ ਕਰ ਦਿੱਤਾ ਸਰ ਇਹ ਕਰੇ ਕੀਤਾ ਸੀ ਉਹ ਨਹੀਂ ਘਰ ਦੇ ਨੇੜੇ ਖੇਤਾਂ ਵਿੱਚ ਕੰਮ ਕਰਦੀ ਸੀ ਉਹ ਪਾਲੋਬਾਈ ਉਹਦਾ ਨਾਮ ਸੀ ਤੇ ਉਹਦੇ ਤਿਰਤਰ ਤੇ ਕੋਈ ਸ਼ੱਕ ਕਰਦਾ ਸੀ ਜਿਹਦੇ ਕਰਕੇ ਅੱਜ ਸਵੇਰ ਉਹਨੇ ਉਹਦਾ ਮਟਰ ਕਰ ਦਿੱਤਾ ਜਿਸ ਤੇ ਐਫ ਆਈ ਆਰ ਨੰਬਰ 84 ਹੰਬਲ ਸੈਕਸ਼ਨ 103 ਬੀ ਐਨ ਐਸ ਵੀ 102 ਐਪੀ ਸੀ ਬੀ ਸੀ ਦਾ ਸੀ ਮੁਕਤਮਰ ਰਜਿਸਟਰ ਕਰ ਲਿਆ ਤੇ ਟੀਮਾਂ ਬਣਾਤੀਆਂ ਤੇ ਟੀਮਾਂ ਬਣਾ ਕੇ ਅਸੀਂ ਹੁਣ ਰੇਡਾਂ ਕਰ ਰਹੇ ਹਾਂ ਜਲਦ ਤੋਂ ਜਲਦ ਅਸੀਂ ਇਹਨੂੰ ਅਰੈਸਟ ਕਰ ਲਵਾਂਗੇ ਥੈਂਕ ਯੂ ਕਿਹਾਗੇ ਜੀ ਮਰਕੀਰ ਸਿੰਘ ਜੀ ਜੀ ਮੈਂ ਕਹਿੰਦਾ ਤੁਹਾਡੇ ਕਿੱਲ ਜੀ ਮੇਰੀ ਪਰਚਾਈ ਸੀ ਕੀ ਕਾਰਨ ਹੋਇਆ ਹੈ ਮਾਰਾ ਮੁਤਕਰਤਾ ਹੀ ਮਾਮਲਾ ਸੀ ਬ੍ਰਦਰ ਦਾ ਕੀ ਨਾਮ ਹੈ ਸਖਤੇਰ ਸਿੰਘ ਜੀ ਕਿੰਨੀ ਉਮਰ ਹੈ ਮੈਨੂੰ 200 ਵਰਗਾ ਜੀ ਦੇ ਭਾਬੀ ਜੀ ਉਹਨਾਂ ਕਿੰਨੀ ਉਮਰ ਸੀ ਕੋਈ ਨਹੀਂ ਹੋਊਗੀ ਮੇਰੇ ਕਰ 45 ਦੇ ਉੱਤੇ ਹੀ ਹੋਣੀ ਕੀ ਨਾਮ ਸੀ ਉਹਨਾਂ ਦਾ ਪਾਲੋ ਪਾਲੋ ਬਾਈ ਕਿੰਨੇ ਬੱਚੇ ਨੇ ਦੋ ਮੁੰਡੇ ਇੱਕ ਕੁੜੀ ਵਿਆਹ ਹੋਏ ਨੇ ਇੱਕ ਮੁੰਡਾ ਰਜਾ ਜੀ ਜੋਟਾ ਤੁਹਾਨੂੰ ਕਦੋਂ ਪਤਾ ਲੱਗਿਆ ਸਾਨੂੰ ਸਵੇਰੇ ਪਤਾ ਲੱਗਿਆ ਜੀ ਕਿ ਇਰਾਦੇ ਦੀ ਘਟਨਾ ਹੈ ਨਹੀਂ ਜ਼ੂਬਾ ਹੋਈਏ ਸਵੇਰੇ ਸਵੇਰੇ ਅਰਲੀ ਮਾਰਨਿੰਗ ਉਹ ਲਾਸ ਮੌਕੇ ਤੇ ਪਹੁੰਚ ਗਈ ਸੀ ਕਿ ਪਤਾ ਨਹੀਂ ਜੀ ਮੈਂਟੇਨਰ ਪਤਾ ਮੈਂ ਤਾਂ ਹੀ ਆ ਗਈ ਤੁਸੀਂ ਕਿੱਥੇ ਰਹਿੰਦੇ ਹੋ ਮਰਨੀਆ ਟ੍ਰੈਨ ਚੇਕ ਜਬਾਤ ਡੀਐਸਪੀ ਸਾਹਿਬ ਕੀ ਮਸਲਾ ਕੀ ਹੈ ਜਿਹੜਾ ਕੋਈ ਮਰਡਰ ਕਹਿ ਰਹੇ ਹੋਇਆ ਕੋਈ ਇਹ ਖਾਣੇ ਅਰਨੀ ਵਾਲੇ ਦੇ ਪਿੱਛੇ ਨਾ ਇੱਕ ਪਿੰਡ ਪੈਂਦਾ ਹਵਾ ਖਾਸ ਜਿਹਦੀ ਪਾਡੋ ਦੇਵੀ ਰਹਿਣ ਵਾਲੀ ਸੀ ਉਹਦੇ ਹਸਬੰਦ ਨੇ ਸਰਦੇਸ਼ ਸਿੰਘ ਨੇ ਉਹਦਾ ਹੜੀ ਮਾਰ ਕੇ ਕਤਲ ਕਰ ਦਿੱਤਾ ਅੱਜ ਸਵੇਰ ਦੀ ਗੱਲ ਹੈ ਇਹ ਜਿਹੜਾ ਸਾਪੀਤੀ ਹੋਈ ਉਹਦੀ ਦੱਸਦੇ ਨੇ ਕਿ ਕੋਈ ਸ਼ੱਕਸ਼ੁਭ ਕਰਦਾ ਜਿਹੜੇ ਕਰਕਰ ਇਸ ਕਰਕੇ ਉਹ ਮਾਰਤਾ ਚੱਲਦਾ। ਸੋ ਅਸੀਂ ਕਾਰਵਾਈ ਕਰਨ ਲਈ ਆਏ ਆ ਇੱਥੇ ਹਸਪਤਾਲ ਤੇ। ਇਸ ਤਰ੍ਹਾਂ ਦੀ ਸਟੇਟਮੈਂਟ ਮਿਲੇਗੀ ਉਸ ਹਿਸਾਬ ਨਾਲ ਅਸੀਂ ਕਤਲ ਦਾ ਪਰਚਾ ਦਰਜ ਕਰਾਂਗੇ। ਇਹ ਪਰਿਵਾਰ 'ਚ ਕੌਣ-ਕੌਣ ਸੀਗਾ ਕੋਈ ਦੱਸਿਆ ਸਰ ਇਹਨਾਂ ਨੇ ਪਰ ਪਰਿਵਾਰ 'ਚ ਉਹਦੇ ਦੋ ਮੁੰਡੇ ਨੇ ਇੱਕ ਲੜਕੀ ਐ। ਤੇ ਤੇ ਲੜਕੀ ਤੇ ਇੱਕ ਮੁੰਡਾ ਸ਼ਾਦੀशुदा ਨੇ। ਤਾਂ ਤਾਰੀਖ ਸ਼ਾਦੀ ਇਹ ਦੱਸਦੈ ਨੇ ਉਹ। ਬਾਕੀ ਜਿਸ ਤਰ੍ਹਾਂ ਬਿਆਨ ਲਖਾਂਗੇ ਉਸੇ ਅਨਾਰ ਕਰ ਦੇਵਾਂਗੇ। આરોપી ਫਰਾਰ ਹੋ ਸਿਆ ਜਾ ਰਹੇ ਸਰ। ਫਰਾਰ ਹੈ ਫਿਲਹਾਲ ਫਰਾਰ। ਇਹਨਾਂ ਨੇ ਦੱਸਿਆ ਸਰ ਕੁਝ ਵੀ ਘਰ 'ਚ ਝਗੜਾ ਝੁਗੜਾ ਪਹਿਲਾਂ ਵੀ ਰਹਿੰਦਾ ਸੀ ਕੋਈ ਗੱਲਬਾਤ ਕੀ ਹੁੰਦੀ ਸੀ ਹਾਂ ਦੱਸ ਦਿੰਨੇ ਵੀ ਝਗੜਾ ਸੀ ਘਰ 'ਚ ਹਾਂ ਉਹ ਮੇਨ ਵਜ੍ਹਾ ਕੀ ਸੀ ਕਿ ਉਹ ਸ਼ੱਕੀ ਕਰਦਾ ਸੀ ਸ਼ੱਕੀ ਕਰਦਾ ਸੀ ਫਰਦਰ ਇਨਵੈਸਟੀਗੇਸ਼ਨ ਉਹ ਕਿਸ ਤਰ੍ਹਾਂ ਦੀ ਸ਼ੁਰੂ ਕਰ ਰਹੇ ਹੋ ਟੀਮਾਂ ਬਣਾਤੀਆਂ ਅਲੱਗ-ਅਲੱਗ ਸੀਆਈਏ ਦੀ ਟੀਮ ਸਾਡੀ ਤੇ ਥਾਣੇ ਦੀ ਟੀਮਾਂ ਬਣਾਤੀਆਂ ਇੱਕ ਚੌਕੀ ਇੰਚਾਰਜ ਦੀ ਟੀਮ ਬਣਾਈ ਜਿਐਸਓ ਦੀ ਆਪਣੀ ਟੀਮ ਹੈ ਇਹ ਸਾਰੀਆਂ ਟੀਮਾਂ ਲਾਈਆਂ ਹੋਈਆਂ ਨੇ ਜਲਦੀ ਅਰੈਸਟ ਕਰ ਲਏਗੇ ਥੈਂਕ ਯੂ